ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। ਅੱਜ ਮੈਂ ਸੰਪਾਦਕੀ ਸਮਕਾਲ ਦਾ ਭਾਗ ਤੀਜਾ ਲੈ ਕੇ ਹਾਜ਼ਰ ਹਾਂ। ਸੋਸ਼ਲ ਮੀਡੀਆ ਦੇ ਅਰਾਜਕਤਾ ਵਾਲੇ ਅਤੇ ਗੋਦੀ ਮੀਡੀਆ ਦੇ ਖੁਸ਼ਾਮਦ ਵਾਲੇ ਇਸ ਦੌਰ ਵਿੱਚ ਸ਼ੁੱਧ ਪੇਸ਼ੇਵਾਰਾਨਾ ਪੱਤਰਕਾਰੀ ਹੁਣ ਖਾਲਾ ਜੀ ਦਾ ਵਾੜਾ ਨਹੀਂ ਰਹੀ। ਇਸ ਵਹਿਣ ਵਿੱਚ ਸਭ ਤੋਂ ਪਹਿਲਾਂ ਟੈਲੀਵਿਜ਼ਨ ਚੈਨਲ ਖੜ੍ਹੇ ਸਨ ਅਤੇ ਹੁਣ ਇਹ ਰੋਗ ਹੌਲੀ-ਹੌਲੀ ਹੋਰ ਫੈਲ ਰਿਹਾ ਹੈ। ਅਖਬਾਰਾਂ ਦੀਆਂ ਸੰਪਾਦਕੀ ਟਿੱਪਣੀਆਂ ਦਾ ਰੰਗ ਢੰਗ ਦੱਸ ਰਿਹਾ ਹੈ ਕਿ ਪੇਸ਼ੇਵਰਾਨਾ ਪਹੁੰਚ ਨੂੰ ਕਿੰਜ ਅਤੇ ਕਿੰਨੀ ਤੇਜ਼ੀ ਨਾਲ ਖੋਰਾ ਲੱਗ ਰਿਹਾ ਹੈ। ਫਿਰ ਵੀ ਕੁਝ ਅਦਾਰੇ ਅਤੇ ਪੱਤਰਕਾਰ ਅਜਿਹੇ ਨੇ ਜਿਹੜੇ ਪੱਤਰਕਾਰੀ ਦੀ ਲਾਜ ਪਾਲ ਰਹੇ ਨੇ। ਅਸੀਂ ਆਪਣੇ ਦਰਸ਼ਕਾਂ ਖਾਤਰ ਅਖਬਾਰ ਪੜ੍ਹਨ ਦਾ ਕੰਮ ਆਰੰਭ ਕੀਤਾ ਹੈ। ਅਸੀਂ ਪੰਜਾਬੀ ਦੇ ਕੁਝ ਚੋਣਵੇਂ ਅਖਬਾਰ ਪੜ੍ਹ ਕੇ ਅਖਬਾਰਾਂ ਦੀਆਂ ਸੰਪਾਦਕੀਆਂ ਦਾ ਨਿਚੋੜ ਤੁਹਾਡੇ ਸਨਮੁਖ ਰੱਖਣ ਦਾ ਉਪਰਾਲਾ ਕਰ ਰਹੇ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਨੂੰ ਜ਼ਰੂਰ ਪਸੰਦ ਕਰੋਗੇ। ਅਸੀਂ punjabi tribune, Ajit, Jagbani ਤੇ ਨਵਾਂ ਜ਼ਮਾਨਾ ਅਖਬਾਰਾਂ ਦੀਆਂ ਸੰਪਾਦਕੀਆਂ ਦਾ ਇੱਕ ਹਫ਼ਤਾਵਾਰੀ ਰਿਵਿਊ ਕਰਦੇ ਹਾਂ। ਇਸ ਵਾਰ ਦੈਨਿਕ ਜਾਗਰਣ ਦਾ ਜਿਹੜਾ Punjabi jagran ਹੈ, ਉਸ ਨੂੰ ਵੀ ਸ਼ਾਮਲ ਕੀਤਾ ਹੈ। ਲਓ, ਪੇਸ਼ ਹੈ ਸੰਪਾਦਕੀਆਂ ਦਾ ਨਿਚੋੜ। ਇਸ ਹਫ਼ਤੇ, ਜਾਂ ਇਹ ਕਹਿ ਲਈਏ ਜਿਹੜਾ ਲੰਘਿਆ ਹਫ਼ਤਾ ਹੈ, ਇਸ ਦੀ ਗੱਲ ਕਰੀਏ ਤਾਂ ਉਸ ਹਫ਼ਤੇ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਨੂੰ ਸਾਰੇ ਹਲਕੇ ਬਹੁਤ ਉਤਸੁਕਤਾ ਨਾਲ ਦੇਖ ਰਹੇ ਸਨ। ਸ਼੍ਰੋਮਣੀ ਅਕਾਲੀ ਦਲ ਵਿੱਚ ਪਈ ਫੁੱਟ ਕਾਰਨ ਐਤਕੀ ਪ੍ਰਧਾਨ ਦੇ ਅਹੁਦੇ ਲਈ ਮੁਕਾਬਲਾ ਬਹੁਤ ਸਖਤ ਰਹਿਣ ਦੀਆਂ ਕਿਆਸਰਾਈਆਂ ਸੀ। ਸ਼੍ਰੋਮਣੀ ਕਮੇਟੀ ਦੇ ਇਸ ਸਾਲਾਨਾ ਇਜਲਾਸ ਲਈ ਸੁਧਾਰ ਲਹਿਰ ਨਾਲ ਜੁੜੇ ਲੀਡਰਾਂ ਦਾ ਵੀ ਬਹੁਤ ਜ਼ੋਰ ਲੱਗਿਆ ਹੋਇਆ ਸੀ, ਪਰ ਸੁਧਾਰ ਲਹਿਰ ਦੀ ਉਮੀਦਵਾਰ ਬੀਬੀ ਜਗੀਰ ਕੌਰ ਨੂੰ ਸਿਰਫ ਤੇਤੀ ਵੋਟਾਂ ਪਈਆਂ ਅਤੇ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਇੱਕ ਸੌ ਸੱਤ ਵੋਟਾਂ ਮਿਲੀਆਂ। ਇਸ ਮਾਮਲੇ ਬਾਰੇ ਸੰਪਾਦਕੀ ਟਿੱਪਣੀ Ajit ਅਤੇ Punjabi jagran ਨੇ ਕੀਤੀ। ਆਪਣੇ ਸੰਪਾਦਕੀ ਸ਼੍ਰੋਮਣੀ ਕਮੇਟੀ ਦੀ ਪੁਨਰ ਸੁਰਜੀਤੀ ਵਿੱਚ Ajit ਅਖਬਾਰ ਨੇ ਸਵਾਲ ਉਠਾਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਇੰਨਾ ਜ਼ਿਆਦਾ ਨਿਘਾਰ ਕਿਉਂ ਆ ਰਿਹਾ ਹੈ। ਨਾਲ ਹੀ ਲਿਖਿਆ ਕਿ ਅਕਾਲੀ ਦਲ ਦੇ ਨਵੇਂ ਰੂਪ ਵਿੱਚ ਉਭਾਰ ਨੂੰ ਹੀ ਸਿੱਖ ਪੰਥ ਅਤੇ ਪੰਜਾਬੀਆਂ ਤੋਂ ਵੱਡੇ ਹੁੰਗਾਰੇ ਦੀ ਆਸ ਕੀਤੀ ਜਾ ਸਕਦੀ ਹੈ। Punjabi jagran ਨੇ ਇਸ ਚੋਣ ਬਾਰੇ ਟਿੱਪਣੀ ਕਰਦਿਆਂ ਸਵਾਲ ਉਭਾਰਿਆ ਹੈ ਕਿ ਜੇ ਅਕਾਲੀ ਦਲ ਨਾਲ ਜੁੜੇ ਸ਼੍ਰੋਮਣੀ ਕਮੇਟੀ ਮੈਂਬਰ ਇਕਜੁੱਟ ਰਹਿ ਸਕਦੇ ਨੇ ਤਾਂ ਪਾਰਟੀ ਅੰਦਰ ਇੰਨਾ ਵੱਡਾ ਸੰਕਟ ਕਿਵੇਂ ਖੜ੍ਹਾ ਹੋ ਗਿਆ। ਅਖਬਾਰ ਲਿਖਦਾ ਹੈ ਕਿ ਪ੍ਰਧਾਨ ਦੀ ਚੋਣ ਵਿੱਚ ਭਾਰੂ ਅਕਾਲੀ ਧੜੇ ਦੀ ਜਿੱਤ ਤਾਂ ਹੋ ਗਈ, ਪਰ ਅਕਾਲੀ ਦਲ ਲਈ ਅਗਲਾ ਰਾਹ ਸੁਖਾਲਾ ਨਹੀਂ ਹੋਇਆ। ਹੁਣ ਦੇਖਦੇ ਹਾਂ ਡੀਏਪੀ ਦੇ ਸੰਕਟ ਬਾਰੇ ਅਖਬਾਰਾਂ ਦੀ ਸੰਪਾਦਕੀ ਕੀ ਕਹਿੰਦੀ ਹੈ।
ਪੰਜਾਬ ਵਿੱਚ ਕਣਕ ਦੀ ਬਿਜਾਈ ਸ਼ੁਰੂ ਹੁੰਦੀ ਹੈ ਤਾਂ ਡੀਏਪੀ ਦੀ ਖਾਦ ਦੀ ਘਾਟ ਦੀਆਂ ਖਬਰਾਂ ਆਉਣ ਲੱਗਦੀਆਂ ਨੇ। ਅਜਿਹਾ ਹਰ ਸਾਲ ਵਾਪਰਦਾ ਹੈ, ਪਰ ਇਸ ਵਾਰ ਖਾਦ ਦੀ ਘਾਟ ਦੇ ਨਾਲ-ਨਾਲ ਨਕਲੀ ਡੀਏਪੀ ਖਾਦ ਫੜੇ ਜਾਣ ਦੀਆਂ ਖਬਰਾਂ ਵੀ ਆਈਆਂ ਹਨ। ਆਸ ਤੋਂ ਐਨ ਉਲਟ ਇਸ ਮੁੱਦੇ ਬਾਰੇ ਸੰਪਾਦਕੀ ਟਿੱਪਣੀ ਸਿਰਫ jagbani ਨੇ ਕੀਤੀ। ਅਖਬਾਰ ਲਿਖਦਾ ਹੈ ਕਿ ਖਾਦ ਦੀ ਕਮੀ ਕਾਰਨ ਕਿਸਾਨਾਂ ਵਿੱਚ ਬਹੁਤ ਰੋਸ ਹੈ। ਝੋਨੇ ਦੀ ਚੁਕਾਈ ਵਾਂਗ ਇਹ ਮੁੱਦਾ ਵੀ ਸਰਕਾਰਾਂ ਦੀ ਨਲਾਇਕੀ ਨਾਲ ਜੁੜਿਆ ਹੋਇਆ ਹੈ। jagbani ਨੇ ਨਕਲੀ ਖਾਦਾਂ ਬਾਰੇ ਜਿਹੜੀਆਂ ਘਟਨਾਵਾਂ ਦਾ ਜ਼ਿਕਰ ਕੀਤਾ ਹੈ, ਉਸ ਵਿੱਚ ਇੱਕ ਮੋਗੇ ਦੀ ਘਟਨਾ ਸ਼ਾਮਲ ਹੈ। ਅਖਬਾਰ ਨੇ ਇਹ ਗੱਲ ਨੋਟ ਕੀਤੀ ਹੈ ਕਿ ਕੁਝ ਕੰਪਨੀਆਂ ਕਿਸਾਨਾਂ ਨੂੰ ਮਜਬੂਰ ਕਰ ਰਹੀਆਂ ਹਨ ਕਿ ਉਹ ਡੀਏਪੀ ਖਾਦ ਦੇ ਨਾਲ ਹੋਰ ਬੇਲੋੜੀਆਂ ਵਸਤਾਂ ਵੀ ਖਰੀਦਣ। ਇਹ ਤੱਥ ਵੀ ਖਾਸ ਕਰਕੇ ਨੋਟ ਕਰਨ ਵਾਲਾ ਹੈ ਕਿ ਪੰਜਾਬੀ ਅਖਬਾਰਾਂ ਵਿੱਚ ਪੰਜਾਬ ਦੇ ਮਸਲਿਆਂ ਬਾਰੇ ਸੰਪਾਦਕੀ ਟਿੱਪਣੀਆਂ ਬਹੁਤ ਘੱਟ ਆਉਂਦੀਆਂ ਹਨ। punjabi tribune ਦੀਆਂ ਕੁੱਲ ਦਸ ਸੰਪਾਦਕੀਆਂ ਵਿੱਚੋਂ ਸਿਰਫ ਦੋ ਵਿੱਚ ਹੀ ਪੰਜਾਬ ਦੇ ਮਸਲੇ ਵਿਚਾਰੇ ਗਏ। ਇਹ ਸੰਪਾਦਕੀ ਟਿੱਪਣੀਆਂ ਝੋਨੇ ਦੀ ਖਰੀਦ ਅਤੇ ਨਸ਼ਿਆਂ ਬਾਰੇ ਸਨ। ਝੋਨੇ ਦੀ ਖਰੀਦ ਦਾ ਮਸਲਾ ਵਿੱਚ ਸਪਸ਼ਟ ਲਿਖਿਆ ਹੈ ਕਿ ਕੇਂਦਰ ਅਤੇ ਰਾਜ ਸਰਕਾਰਾਂ ਵਿਚਕਾਰ ਚੱਲ ਰਹੀ ਖਿੱਚੋਤਾਣ ਦਾ ਖਮਿਆਜਾ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ ਹੈ। ਨਸ਼ਿਆਂ ਖਿਲਾਫ ਜੰਗ ਸਿਰਲੇਖ ਵਾਲੀ ਟਿੱਪਣੀ ਨਸ਼ਿਆਂ ਦੀਆਂ ਵੱਡੀਆਂ ਖੇਪਾਂ ਫੜਨ ਤੋਂ ਬਾਅਦ ਆਈ ਹੈ। ਤੱਥ ਦੱਸਦੇ ਨੇ ਕਿ ਨਸ਼ਿਆਂ ਦਾ ਕਾਰੋਬਾਰ ਬਿਨਾਂ ਕਿਸੇ ਰੋਕ ਟੋਕ ਦੇ ਚੱਲ ਰਿਹਾ ਹੈ। ਫੜੋ ਫੜਾਈ ਬਾਰੇ ਖਬਰਾਂ ਜ਼ਰੂਰ ਛਪਦੀਆਂ ਨੇ, ਪਰ ਨਸ਼ਿਆਂ ਦੀ ਸਪਲਾਈ ਵਿੱਚ ਕੋਈ ਵਿਘਨ ਨਹੀਂ ਪੈ ਰਿਹਾ। ਅਖਬਾਰ ਦਾ ਕਹਿਣਾ ਹੈ ਕਿ ਸਰਕਾਰ ਨੂੰ ਵੱਡੇ ਮਗਰਮੱਛਾਂ ਨੂੰ ਹੱਥ ਪਾਉਣਾ ਚਾਹੀਦਾ ਹੈ। ਨਸ਼ਿਆਂ ਬਾਰੇ Punjabi jagran ਨੇ ਚਿੱਥਣ ਦਾ ਵੇਲਾ ਸਿਰਲੇਖ ਹੇਠ ਸਖਤ ਟਿੱਪਣੀ ਕੀਤੀ। ਅਖਬਾਰ ਲਿਖਦਾ ਹੈ ਕਿ ਪੰਜਾਬ ਦੇ ਮੱਥੇ ਉੱਤੇ ਇਹ ਕਲੰਕ ਰਗੜ ਰਗੜ ਕੇ ਬਹੁਤ ਗੂੜ੍ਹਾ ਕਰ ਦਿੱਤਾ ਗਿਆ ਹੈ। ਹੁਣ ਨਸ਼ਿਆਂ ਦਾ ਇਹ ਕਲੰਕ ਧੋਣਾ ਬਹੁਤ ਜ਼ਰੂਰੀ ਹੈ। ਭਾਰਤ ਅਤੇ ਚੀਨ ਸਬੰਧਾਂ ਬਾਰੇ ਕੋਈ ਨਾ ਕੋਈ ਖਬਰ ਅਕਸਰ ਆਉਂਦੀ ਰਹਿੰਦੀ ਹੈ ਤੇ ਅਖਬਾਰਾਂ ਵੱਲੋਂ ਸੰਪਾਦਕੀਆਂ ਵੀ ਲਿਖੀਆਂ ਜਾਂਦੀਆਂ ਨੇ। ਇਸ ਵਾਰ jagbani ਨੇ ਚੀਨ ਬਾਰੇ ਦੋ ਸੰਪਾਦਕੀਆਂ ਲਿਖੀਆਂ। ਇੱਕ ਸੰਪਾਦਕੀ ਸਰਹੱਦੀ ਤਣਾਅ ਬਾਰੇ ਹੈ। ਇਸ ਮਸਲੇ ਬਾਰੇ ਟਿੱਪਣੀ ajit ਨੇ ਵੀ ਕੀਤੀ ਹੈ, ਪਰ jagbani ਨੇ ਜਿਹੜੀ ਦੂਜੀ ਸੰਪਾਦਕੀ ਲਿਖੀ ਹੈ ਉਹ ਵਧੇਰੇ ਅਹਿਮ ਹੈ। ਇਸ ਵਿੱਚ ਚੀਨ ਵੱਲੋਂ ਤਿਆਰ ਕੀਤੇ ਮੋਬਾਈਲ ਸਿਗਨਲ ਜੈਮਰ ਦਾ ਉਲੇਖ ਕੀਤਾ ਗਿਆ ਹੈ।
ਚੀਨ ਦੀਆਂ ਬਹੁਤ ਸਾਰੀਆਂ ਵਸਤਾਂ ਭਾਰਤ ਵਿੱਚ ਧੜਾ-ਧੜ ਵਿਕ ਰਹੀਆਂ ਨੇ। ਇਹਨਾਂ ਦੀਆਂ ਘੱਟ ਕੀਮਤਾਂ ਨੇ ਭਾਰਤੀ ਬਾਜ਼ਾਰ ਦਾ ਢਾਂਚਾ ਹਿਲਾ ਕੇ ਰੱਖ ਦਿੱਤਾ ਹੈ। ਪਰ ਚੀਨੀ ਮਾਲ ਵਿੱਚ ਹੁਣ ਮੋਬਾਈਲ ਸਿਗਨਲ ਜੈਮਰ ਵੀ ਆ ਗਿਆ। ਅਖਬਾਰ ਨੇ ਇਸ ਨੂੰ ਸੁਰੱਖਿਆ ਲਈ ਬਹੁਤ ਵੱਡਾ ਖਤਰਾ ਕਰਾਰ ਦਿੱਤਾ ਹੈ। ਦਿੱਲੀ ਵਿੱਚ ਮੋਬਾਈਲ ਸਿਗਨਲ ਜੈਮਰ ਸਿਰਫ ਪੱਚੀ ਹਜ਼ਾਰ ਰੁਪਏ ਵਿੱਚ ਵਿਕਣ ਜਾ ਰਿਹਾ ਹੈ। ਚੀਨ ਨੇ ਪਿਛਲੇ ਕੁਝ ਸਾਲਾਂ ਵਿੱਚ ਤਕਨੀਕ ਦੇ ਖੇਤਰ ਵਿੱਚ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਫੌਜੀ ਮਾਮਲਿਆਂ ਦੇ ਮਾਹਰ ਇੱਕ ਪੱਤਰਕਾਰ ਨੇ ਪਿੱਛੇ ਜਿਹੇ ਟਿੱਪਣੀ ਕੀਤੀ ਸੀ ਕਿ ਜੇ ਚੀਨ ਅਤੇ ਭਾਰਤ ਵਿਚਕਾਰ ਜੰਗ ਲੱਗਦੀ ਹੈ ਤਾਂ ਚੀਨ ਆਪਣੀ ਐਡਵਾਂਸ ਤਕਨੀਕ ਰਾਹੀਂ ਭਾਰਤ ਦੀ ਸੰਚਾਰ ਵਿਵਸਥਾ ਜਾਮ ਕਰ ਸਕਦਾ ਹੈ। ਹੁਣ ਮੋਬਾਈਲ ਸਿਗਨਲ ਜੈਮਰ ਨੇ ਇਹ ਖਦਸ਼ਾ ਸੱਚ ਸਾਬਤ ਕਰ ਦਿੱਤਾ ਹੈ। ਅਖਬਾਰ ਨੇ ਇਸ ਬਾਰੇ ਸਰਕਾਰ ਨੂੰ ਚੌਕਸ ਕੀਤਾ ਹੈ। ਸਰਹੱਦੀ ਤਣਾਅ ਬਾਰੇ jagbani ਦੀ ਟਿੱਪਣੀ ਹੈ ਕਿ ਚੀਨ ਇਸ ਖਿੱਤੇ ਵਿੱਚ ਆਪਣਾ ਵੱਡਾ ਪ੍ਰਭਾਵ ਪਾਉਣਾ ਚਾਹੁੰਦਾ ਹੈ ਅਤੇ ਭਾਰਤ ਨੂੰ ਬਰਾਬਰ ਦਾ ਭਾਈਵਾਲ ਮੰਨਣ ਤੋਂ ਸਾਫ਼ ਇਨਕਾਰੀ ਹੈ। ਇਸ ਕਰਕੇ ਇਹ ਕਦੀ ਨੇਪਾਲ, ਕਦੀ ਪਾਕਿਸਤਾਨ ਅਤੇ ਕਦੀ ਮਿਆਂਮਾਰ ਜਾਂ ਸ਼੍ਰੀਲੰਕਾ ਰਾਹੀਂ ਭਾਰਤ ਨੂੰ ਘੇਰਨ ਦੀਆਂ ਸਕੀਮਾਂ ਲਾਉਂਦਾ ਰਹਿੰਦਾ ਹੈ। ਸਰਹੱਦੀ ਤਣਾਅ ਬਾਰੇ ajit ਦੀ ਟਿੱਪਣੀ ਦੀ ਸੁਰ ਪਹਿਲਾਂ ਵਾਲੀ ਹੀ ਹੈ। ਅਖਬਾਰ ਲਿਖਦਾ ਹੈ ਕਿ ਭਾਰਤ ਨੇ ਚੀਨ ਦੇ ਬਰਾਬਰ ਖੜ੍ਹਨ ਦੀ ਨੀਤੀ ਅਪਣਾਈ ਹੈ। ਇਸ ਨਾਲ ਚੀਨ ਦੇ ਵਿਸਥਾਰਵਾਦੀ ਰਵੱਈਏ ਨੂੰ ਠੱਲ੍ਹ ਪੈ ਸਕਦੀ ਹੈ। ਅਖਬਾਰ ਨੋਟ ਕਰਦਾ ਹੈ ਕਿ ਚੀਨ ਇੱਕ ਪਾਸੇ ਤਾਂ ਭਾਰਤ ਨਾਲ ਵਪਾਰ ਵਧਾ ਰਿਹਾ ਹੈ, ਦੂਜੇ ਪਾਸੇ ਲਗਾਤਾਰ ਡਰਾ ਧਮਕਾ ਵੀ ਰਿਹਾ ਹੈ। ਸਿਹਤ ਨਾਲ ਜੁੜੇ ਮਸਲਿਆਂ ਬਾਰੇ ਸੰਪਾਦਕੀ ਦੀ ਗੱਲ ਕਰੀਏ ਤਾਂ ਸੰਸਾਰ ਸਿਹਤ ਸੰਸਥਾ ਡਬਲਿਊ ਐਚ ਓ ਦੀ ਰਿਪੋਰਟ ਬਾਰੇ ਟਿੱਪਣੀਆਂ ਨਵਾਂ ਜ਼ਮਾਨਾ ਅਤੇ ajit ਨੇ ਕੀਤੀਆਂ ਹਨ। ਨਵਾਂ ਜ਼ਮਾਨਾ ਨੇ ਰਿਪੋਰਟ ਦੇ ਹਵਾਲੇ ਨਾਲ ਲਿਖਿਆ ਹੈ ਕਿ ਭਾਰਤ ਨੂੰ ਤਪਦਿਕ ਮੁਕਤ ਕਰਨ ਲਈ ਵੱਡੇ ਹੰਭਲੇ ਦੀ ਲੋੜ ਹੈ। ਇਸ ਦੇ ਨਾਲ ਹੀ ਮੋਦੀ ਸਰਕਾਰ ਦੇ ਦਾਅਵੇ ਦੀ ਫੂਕ ਵੀ ਕੱਢ ਦਿੱਤੀ ਹੈ। ਅਖਬਾਰ ਨੇ ਤੱਥ ਨੋਟ ਕਰਾਏ ਹਨ ਕਿ ਸੱਤ ਸਾਲ ਪਹਿਲਾਂ ਮੋਦੀ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਦੋ ਹਜ਼ਾਰ ਪੱਚੀ ਤੱਕ ਭਾਰਤ ਤਪਦਿਕ ਮੁਕਤ ਹੋ ਜਾਵੇਗਾ, ਪਰ ਤਪਦਿਕ ਦੇ ਕੇਸ ਅਤੇ ਮੌਤਾਂ ਪਹਿਲਾਂ ਨਾਲੋਂ ਵੀ ਵੱਧ ਗਈਆਂ ਹਨ। ajit ਨੇ ਸੰਚਾ ਸੰਸਾਰ ਸਿਹਤ ਸੰਸਥਾ ਦੀ ਰਿਪੋਰਟ ਦੇ ਹਵਾਲੇ ਨਾਲ ਬੱਚਿਆਂ ਵਿੱਚ ਕੁਪੋਸ਼ਣ ਦੀ ਵੱਧਦੀ ਸਮੱਸਿਆ ਦਾ ਜ਼ਿਕਰ ਕੀਤਾ ਹੈ। ਇੱਕ ਪਾਸੇ ਭਾਰਤ ਵਿਸ਼ਵ ਗੁਰੂ ਬਣਨ ਦੇ ਦਾਅਵੇ ਠੋਕ ਰਿਹਾ ਹੈ, ਪਰ ਨਵੀਂ ਪੀੜ੍ਹੀ ਲਈ ਰੋਟੀ ਦੇ ਪੂਰੇ ਪ੍ਰਬੰਧ ਕਰਨ ਵਿੱਚ ਨਾਕਾਮ ਸਾਬਤ ਹੋ ਰਿਹਾ ਹੈ। ਮੋਦੀ ਸਰਕਾਰ ਦੇ ਦਾਅਵਿਆਂ ਅਤੇ ਹਕੀਕਤਾਂ ਦੇ ਕੱਚੇ ਚਿੱਠੇ ਨਵਾਂ ਜ਼ਮਾਨਾ ਨੇ ਆਪਣੀ ਸੰਪਾਦਕੀ ਟਿੱਪਣੀਆਂ ਵਿੱਚ ਜਗਜ਼ਾਹਰ ਕੀਤੇ ਹਨ। ਅਖਬਾਰ ਇੱਕ ਸੌ ਇੱਕ ਸਾਬਕਾ ਉੱਚ ਅਫਸਰਾਂ ਵੱਲੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲਿਖੀ ਚਿੱਠੀ ਦਾ ਉਲੇਖ ਕਰਦਿਆਂ ਲਿਖਦਾ ਹੈ ਕਿ ਉੱਤਰਾਖੰਡ ਵਿੱਚ ਨਫ਼ਰਤ ਤੇ ਹਿੰਸਾ ਨੂੰ ਮਿੱਥ ਕੇ ਹਵਾ ਦਿੱਤੀ ਜਾ ਰਹੀ ਹੈ। ਉੱਤਰਾਖੰਡ ਵਿੱਚ ਇਸ ਵਕਤ ਭਾਜਪਾ ਦੀ ਸਰਕਾਰ ਹੈ।
ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਦੇ ਹਵਾਲੇ ਨਾਲ ਅਖਬਾਰ ਨੇ ਲਿਖਿਆ ਹੈ ਕਿ ਸੌ ਸਾਲ ਬਾਅਦ ਵੀ ਆਰ ਐਸ ਐਸ ਹਿੰਸਾ ਅਤੇ ਨਫ਼ਰਤ ਦੇ ਰਾਹ ਪਿਆ ਹੋਇਆ ਹੈ। ਅਖਬਾਰ ਦੀ ਟਿੱਪਣੀ ਹੈ ਕਿ ਸੰਘ ਦੇ ਡੀ ਐਨ ਏ ਵਿੱਚ ਹੀ ਹਿੰਸਾ ਅਤੇ ਨਫ਼ਰਤ ਪਈ ਹੈ। ਸੰਘ ਗੱਲ ਤਾਂ ਹਿੰਦੂ ਸਮਾਜ ਵਿੱਚ ਏਕੇ ਦੀ ਕਰਦਾ ਹੈ, ਪਰ ਇਸ ਦੀ ਸੁਰ ਦੂਜੇ ਫਿਰਕਿਆਂ ਬਾਰੇ ਨਫ਼ਰਤ ਫੈਲਾਉਣ ਦੀ ਹੁੰਦੀ ਹੈ। ਪਰਾਲੀ ਨੂੰ ਅੱਗ ਲਾਉਣ ਕਾਰਨ ਅਤੇ ਦੀਵਾਲੀ ਮੌਕੇ ਪਟਾਕੇ ਚਲਾਉਣ ਕਰਕੇ ਪੈਦਾ ਹੋਏ ਪ੍ਰਦੂਸ਼ਣ ਦਾ ਮੁੱਦਾ ਵੀ ਇਸ ਵਾਰੀ ਚਰਚਾ ਦਾ ਵਿਸ਼ਾ ਰਿਹਾ। Ajit ਅਤੇ Punjabi jagran ਨੇ ਵੱਧਦੇ ਪ੍ਰਦੂਸ਼ਣ ਦੀ ਚਰਚਾ ਛੇੜੀ ਹੈ। Ajit ਨੇ ਚਿੰਤਾ ਪ੍ਰਗਟਾਈ ਹੈ ਕਿ ਪੰਜਾਬ ਦੇ ਕਈ ਸ਼ਹਿਰ ਰੈੱਡ ਜ਼ੋਨ ਵਿੱਚ ਆ ਗਏ ਨੇ। ਇਹਨਾਂ ਦੋਹਾਂ ਅਖਬਾਰਾਂ ਨੇ ਦੀਵਾਲੀ ਕਾਰਨ ਹੁੰਦੇ ਪ੍ਰਦੂਸ਼ਣ ਦਾ ਤੱਥ ਵੀ ਉਭਾਰਿਆ, ਨਹੀਂ ਤਾਂ ਆਮ ਕਰਕੇ ਪਰਾਲੀ ਦੇ ਪਰਾਲੀ ਦੇ ਪ੍ਰਦੂਸ਼ਣ ਦਾ ਜ਼ਿਕਰ ਕਰਕੇ ਹੀ ਖਾਨਾ ਪੂਰਤੀ ਕਰ ਲਈ ਜਾਂਦੀ ਹੈ। ਇੱਕ ਗੱਲ ਹੋਰ ਵੀ ਨੋਟ ਕਰਨ ਵਾਲੀ ਹੈ ਕਿ ਰਸਾਇਣੀ ਬਾਰੂਦ ਕਾਰਨ ਦੀਵਾਲੀ ਵਾਲਾ ਪ੍ਰਦੂਸ਼ਣ ਹੱਦੋਂ ਵੱਧ ਜ਼ਹਿਰੀਲਾ ਹੁੰਦਾ ਹੈ, ਪਰ ਇਸ ਨੂੰ ਠੱਲ੍ਹ ਪਾਉਣ ਬਾਰੇ ਕਦੀ ਕੋਈ ਚਰਚਾ ਨਹੀਂ ਛਿੜਦੀ। ਖਬਰਾਂ ਦੱਸਦੀਆਂ ਨੇ ਕਿ ਦੀਵਾਲੀ ਤੋਂ ਬਾਅਦ ਹਵਾ ਦੇ ਪ੍ਰਦੂਸ਼ਣ ਵਿੱਚ ਤਕਰੀਬਨ ਦੁੱਗਣਾ ਵਾਧਾ ਹੋ ਜਾਂਦਾ ਹੈ। ਸ਼ਾਇਦ ਇਹ ਮਸਲਾ ਧਰਮ ਨਾਲ ਜੁੜਿਆ ਹੋਣ ਕਰਕੇ ਸਰਕਾਰਾਂ ਇਸ ਨੂੰ ਬਹੁਤਾ ਗੌਲ ਨਹੀਂ ਰਹੀਆਂ, ਪਰ ਇਸ ਦਾ ਜੋ ਅਸਰ ਮਨੁੱਖੀ ਸਿਹਤ ਉੱਪਰ ਪੈ ਰਿਹਾ ਹੈ, ਉਸ ਦੀ ਭਰਪਾਈ ਮੁਸ਼ਕਲ ਹੈ। Punjabi jagran ਨੇ ਇਸ ਨੂੰ ਸਾਹਾਂ ਦੇ ਸਵਾਲ ਨਾਲ ਜੋੜਿਆ ਹੈ ਅਤੇ ਲਿਖਿਆ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਲਈ ਹਵਾ ਅਤੇ ਪਾਣੀ ਨੂੰ ਸ਼ੁੱਧ ਰੱਖਣਾ ਸਭ ਦੀ ਜ਼ਿੰਮੇਵਾਰੀ ਹੈ। Punjabi tribune ਅੱਜਕੱਲ੍ਹ ਅੰਗਰੇਜ਼ੀ tribune ਵਾਲੇ ਸੰਪਾਦਕੀ ਅਨੁਵਾਦ ਕਰਕੇ ਹੀ ਛਾਪ ਰਿਹਾ ਹੈ। ਇਸ ਕਰਕੇ ਇਸ ਦੀਆਂ ਸੰਪਾਦਕੀ ਟਿੱਪਣੀਆਂ ਵਿੱਚ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੁੱਦੇ ਵਧੇਰੇ ਹਾਵੀ ਰਹਿੰਦੇ ਨੇ। ਇਸ ਮਾਮਲੇ ਵਿੱਚ ਸਭ ਤੋਂ ਦਿਲਚਸਪ ਸੰਪਾਦਕੀ ਟਿੱਪਣੀ ਡਿਜੀਟਲ ਅਰੈਸਟ ਹੈ। ਇਹ ਸੰਪਾਦਕੀ ਅਸਲ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਨ ਕੀ ਬਾਤ ਉੱਤੇ ਆਧਾਰਿਤ ਹੈ। ਪਿਛਲੇ ਦਿਨੀ ਇੱਕ ਵੱਡੇ ਕਾਰੋਬਾਰੀ ਵਰਧਮਾਨ ਗਰੁੱਪ ਦੇ ਚੇਅਰਮੈਨ ਐਸ ਪੀ ਓਸਵਾਲ, ਜੋ ਕਿ ਪੰਜਾਬ ਨਾਲ ਸੰਬੰਧਿਤ ਹਨ, ਸੱਤ ਕਰੋੜ ਰੁਪਏ ਦੀ ਠੱਗੀ ਵੱਜੀ ਸੀ। ਪਿਛਲੇ ਕਈ ਸਾਲਾਂ ਤੋਂ ਹਜ਼ਾਰਾਂ ਆਮ ਲੋਕਾਂ ਨਾਲ ਡਿਜੀਟਲ ਠੱਗੀ ਹੋ ਰਹੀ ਹੈ, ਪਰ ਪ੍ਰਧਾਨ ਮੰਤਰੀ ਦੀ ਨੀਂਦ ਉਦੋਂ ਹੀ ਖੁੱਲੀ ਜਦੋਂ ਵੱਡੇ ਕਾਰੋਬਾਰ ਕਾਰੋਬਾਰੀ ਨਾਲ ਠੱਗੀ ਵੱਜੀ। ਇਸ ਮਾਮਲੇ ਬਾਰੇ ਜਗ Punjabi jagran ਨੇ ਚਰਚਾ ਕੀਤੀ ਹੈ। ਅਖਬਾਰ ਨੇ ਇੰਟਰਨੈਟ ਦੀ ਦੁਨੀਆ ਵਿੱਚ ਰਹਿਣ ਲਈ ਇੱਕੋ ਇੱਕ ਮੰਤਰ ਬਚਾਅ ਵਿੱਚ ਬਚਾਅ ਨੂੰ ਦੱਸਿਆ ਹੈ। ਜਾਪਦਾ ਹੈ ਕਿ ਅਖਬਾਰ ਨੇ ਅਜਿਹਾ ਲਿਖ ਕੇ ਸਰਕਾਰਾਂ ਨੂੰ ਜਵਾਬਦੇਹੀ ਤੋਂ ਮੁਕਤ ਕਰ ਦਿੱਤਾ ਹੈ।
ਪੰਜਾਬ ਦੇ ਆਰਥਿਕ ਸੰਕਟ ਦੀ ਗੱਲ ਕਰੀਏ ਤਾਂ ਅਖਬਾਰਾਂ ਵਿੱਚ ਚਰਚਾ ਆਮ ਚੱਲਦੀ ਰਹਿੰਦੀ ਹੈ। ਇਸ ਸੰਕਟ ਦਾ ਹੱਲ ਕੱਢਣ ਲਈ ਪੰਜਾਬ ਸਰਕਾਰ ਨੇ ਪਿਛਲੇ ਦਿਨੀਂ ਆਰਥਿਕ ਸਲਾਹਕਾਰ ਵੀ ਰੱਖਿਆ। ਇਹ ਆਰਥਿਕ ਸਲਾਹਕਾਰ ਪੈਸੇ ਬਚਾਉਣ ਅਤੇ ਕਮਾਈ ਵਧਾਉਣ ਬਾਰੇ ਸਰਕਾਰ ਨੂੰ ਸਲਾਹਾਂ ਵੀ ਦੇ ਰਹੇ ਨੇ। ਪਰ ਹੁਣ ਖਬਰ ਆਈ ਹੈ ਕਿ ਪੰਜਾਬ ਸਰਕਾਰ ਸਰਪੰਚਾਂ ਦੇ ਸਹੁੰ ਚੁੱਕ ਸਮਾਗਮ ਉੱਤੇ ਪੰਦਰਾਂ ਕਰੋੜ ਰੁਪਏ ਖਰਚ ਕਰ ਰਹੀ ਹੈ। ਇਸ ਫਜ਼ੂਲ ਖਰਚੀ ਬਾਰੇ ਕਿਸੇ ਅਖਬਾਰ ਨੇ ਸੰਪਾਦਕੀ ਟਿੱਪਣੀ ਨਹੀਂ ਕੀਤੀ। ਕੈਨੇਡਾ ਨੇ ਸਿੱਖ ਵੱਖਵਾਦੀਆਂ ਨੂੰ ਨਿਸ਼ਾਨਾ ਬਣਾਉਣ ਲਈ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਨਾਂ ਲਿਆ ਹੈ, ਪਰ ਇਸ ਬਾਰੇ ਕਿਸੇ ਵੀ ਅਖਬਾਰ ਵੱਲੋਂ ਸੰਪਾਦਕੀ ਟਿੱਪਣੀ ਨਹੀਂ ਆਈ ਹੈ। ਇਸ ਮੁੱਦੇ ਕਰਕੇ ਕੈਨੇਡਾ ਅਤੇ ਭਾਰਤ ਦੇ ਸੰਬੰਧ ਬਹੁਤ ਵਿਗੜ ਗਏ ਹਨ ਅਤੇ ਇਸ ਦਾ ਅਸਰ ਕੈਨੇਡਾ ਵਿੱਚ ਰਹਿ ਰਹੇ ਭਾਰਤੀਆਂ ਉੱਪਰ ਪੈ ਰਿਹਾ ਹੈ। ਗਰਮ ਦਲੀਏ ਗੁਰਪਤਵੰਤ ਪੰਨੂ ਦੇ ਮਾਮਲੇ ਵਿੱਚ ਅਮਰੀਕਾ ਨੇ ਭਾਰਤ ਉੱਤੇ ਲਗਾਤਾਰ ਸਿਕੰਜਾ ਕੱਸਿਆ ਹੋਇਆ ਹੈ। ਫਿਲਹਾਲ ਇੰਨਾ ਹੀ, ਅਗਲੇ ਹਫ਼ਤੇ ਫਿਰ ਮਿਲਾਂਗੇ ਨਵੀਆਂ ਸੰਪਾਦਕੀ ਟਿੱਪਣੀਆਂ ਨਾਲ। ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।